ਡਾਕਟਰ ਵਿੰਦਰ ਜੀ ਅੱਜ ਛੁੱਟੀ ਦੀ ਹੈ ਜੀ। ਡਾਕਟਰ ਡੋਲੀ ਹੈ ਇਕੱਲੇ। ਪੇਸ਼ੈਂਟ ਦਾ ਰਸ਼ ਬਹੁਤ ਜ਼ਿਆਦਾ ਹੈ, ਉਹ ਤਾਂ ਆਪਦਾ ਸੁਬਾਹ ਦੇ ਵਿਚਾਰੇ ਦੇਖੀ ਜਾ ਰਹੇ ਹੈ, ਪਰ ਰਸ਼ ਬਹੁਤ ਹੋਣ ਜ਼ਿਆਦਾ ਕਰਕੇ ਐਕਚੁਅਲੀ ਤਾਂ ਗੱਲ ਹੈ ਕਿ ਡਾਕਟਰਾਂ ਦੀ ਘਾਟ ਹੈ। ਡਾਕਟਰ ਜ਼ਿਆਦਾ ਚਾਹੀਦੇ ਹੈ, ਪੇਸ਼ੈਂਟ ਜ਼ਿਆਦਾ ਹੈ।
ਹਾਂਜੀ।
ਜੈਤੋ 'ਚ ਬਹੁਤ ਪਛੜੇ, ਪਹਿਲੇ ਦਿਨ ਤੋਂ ਹੀ ਇਹੀ ਗੱਲ ਹੈ ਵੀ 20 20, 2-2 ਘੰਟੇ, 3-3 ਘੰਟੇ ਵੇਟ ਕਰਨਾ, ਜਿਹੜੇ ਇੱਕ ਮਰੀਜ਼ ਹੈ ਉਹਨੂੰ ਕਿੰਨਾ ਖੜਨਾ ਮੁਸ਼ਕਲ ਹੈ ਕਿੰਨਾ। ਫਿਰ ਪਹਿਲਾਂ ਸਵੇਰ ਆਉਂਦੇ ਆ 10 ਵਜੇ, ਪਰਚੀ ਕਟਾਓ ਕਿਤੇ ਵਿੱਚ। ਹੁਣ ਪਹਿਲਾਂ ਪਰਚੀਆਂ ਬੰਦ ਕਰਤੀਆਂ ਜੀ 2 ਘੰਟੇ, 11 ਵਜੇ ਦੀਆਂ ਪਰਚੀਆਂ ਕੱਟਣੀਆਂ ਬੰਦ ਕਰਤੀਆਂ। ਉਦੋਂ ਬਾਅਦ ਅਸੀਂ ਸਾਈਡ ਤੇ ਹੋਏ ਮਾੜੇ ਜਿਹੇ ਤੇ ਹੋਰ ਕੱਟੀਆਂ ਵੀ ਗਈਆਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਏ ਨੂੰ?
ਸਾਨੂੰ ਵੈਸੇ ਆਇਆ ਜੀ, ਮੈਂ 11 ਵਜੇ ਦਾ ਆਇਆ ਜੀ।
11 ਵਜੇ ਆਏ। ਹਾਂ। ਹੁਣ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਚਾਹੁੰਦੇ ਹਾਂ ਵੀ ਇੱਥੇ ਜਿੰਨੀ ਲੋੜ ਮੁਤਾਬਕ ਡਾਕਟਰ ਲੱਗਣੇ ਚਾਹੀਦੇ ਆ, ਮਰੀਜ਼ਾਂ ਨੂੰ ਅਟੈਂਡ ਕਰਨ, ਸਾਰੇ ਉਹਨੂੰ ਵੇਖਣ, ਆਪਦਾ ਚੈੱਕਅਪ ਕਰਨ ਸਾਰਾ ਕੁਝ। ਹੁਣ ਫਾਹਾ ਹੀ ਵੱਢੀ ਦਾ, ਉਹ ਜਿਹਾ ਚੈੱਕਅਪ ਨਹੀਂ ਹੁੰਦਾ ਇੰਨੇ ਰਸ਼ 'ਚ।
ਅੱਜ ਕਿੰਨੇ ਡਾਕਟਰ ਚੈੱਕਅਪ ਕਰੇ?
ਅੱਜ ਜੇ ਇੱਕ ਹੀ ਡਾਕਟਰ ਸਾਹਿਬ ਬੈਠੇ, ਲੇਡੀਜ਼ ਦਾ ਡਾਕਟਰ।
ਉਹੀ ਕਰ
ਹਾਂ, ਉਹੀ ਕਰ ਰਹੀ ਆ ਤੇ ਆਹ ਤੁਹਾਨੂੰ ਸ਼ਰੇਆਮ ਦਿਸੀ ਜਾਂਦਾ ਵੀ ਜਿੰਨਾ ਇਕੱਠ ਆ। ਵਾਰੀ ਆ ਕੇ ਤੇ ਬਸ ਲਿਖਾ ਪੂੰਜੀ ਹੈ ਬਸ ਜਿਹੜਾ ਕੁਛ ਹੁੰਦਾ ਜੀ।
ਜੀ, ਇੱਥੇ ਭੀੜ ਬਾਹਲੀ ਹੈਗੀ ਤੇ ਅਸੀਂ ਦਵਾਈ ਲੈਣ ਨੂੰ ਬੈਠੇ ਆ, 2 ਘੰਟੇ ਹੋ ਗਏ ਇੱਥੇ, ਹਜੇ ਵਾਰੀ ਨਹੀਂ ਆਈ ਸਾਡੀ।
ਜੀ, ਸਾਨੂੰ ਗੋਡਿਆਂ ਦੀ ਤਕਲੀਫ ਹੈ।
ਹਾਂਜੀ।
ਤੇ 2 ਘੰਟੇ ਆਇਆ ਨੂੰ ਹੋ ਗਏ ਤੇ 2 ਘੰਟੇ ਹੋਰ ਲੱਗ ਜਾਏਂਗੇ। ਤੇ ਉਰੇ ਡਾਕਟਰ ਇੱਕ ਹੈਗਾ ਵਰਿੰਦਰ, ਉਹ ਅੱਜ ਛੁੱਟੀ ਪੇ ਹੈ, ਮੈਡਮ ਹੈਗੀ ਕੱਲੀ, ਤੇ ਡਾਕਟਰਾਂ ਕੀ ਇੱਥੇ ਘਾਟ ਹੀ ਘਾਟ ਹੈ।
ਜੀ, ਹੁਣ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਵੀ ਡਾਕਟਰ ਹੋਣੇ ਚਾਹੀਏ ਹਮਾਰੇ ਹਸਪਤਾਲ ਮੇਂ।
ਸਰਕਾਰੀ ਹਸਪਤਾਲ ਜੈਤੋ ਚ ਆਏ ਹੋ, ਕੀ ਦਿੱਕਤ ਆ ਰਹੀ ਹੈ?
ਦਿੱਕਤ ਜੀ ਇੱਥੇ ਡਾਕਟਰ ਦੀ ਦਿੱਕਤ ਆ। ਇੱਕ ਹੀ ਡਾਕਟਰ ਆ ਵਿਚਾਰਾ ਤੇ 200-300 ਬੰਦੇ ਦਾ ਇਕੱਠ ਹੁੰਦਾ ਇੱਥੇ।
ਜੀ।
ਹਾਂ, ਹੋਰ ਕੋਈ ਡਾਕਟਰ ਨਹੀਂਗਾ। ਸਾਨੂੰ ਹੁਣ 2 ਘੰਟੇ ਹੋ ਗਏ ਬੈਠਿਆਂ ਨੂੰ ਇੱਥੇ।
ਹਾਂਜੀ।
ਤੇ ਅਜੇ ਘੰਟਾ ਡੇਢ ਘੰਟਾ ਹੋਰ ਲੱਗ ਜੂਗਾ।
ਬਿਲਕੁਲ।
ਹਾਂ।
ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ ਤੋਂ?
ਮੰਗ ਕਰਨਾ ਚਾਹੁੰਦੇ ਹਾਂ ਜੀ ਅਸੀਂ ਵੀ ਡਾਕਟਰ ਇੱਥੇ ਤਿੰਨ ਹੋਣੇ ਚਾਹੀਦੇ ਘੱਟ ਤੋਂ ਘੱਟ ਜੀ। ਹਾਂ, ਇਕੱਲੇ ਆਹ ਮਰੀਜ਼ਾਂ ਵਾਸਤੇ। ਹੋਰ ਤਾਂ ਕੋਈ ਡਾਕਟਰ ਕੋਈ ਵੀ ਨਹੀਂ ਦੱਸਦੇ ਇੱਥੇ ਜੀ ਖਾਸ। ਬਸ ਸਾਰੇ ਦੋ ਤਿੰਨ ਡਾਕਟਰ ਹੀ ਆ ਬਸ, ਉਹ ਅੱਡੋ ਅੱਡੀ ਆਪਦੇ ਮਹਿਕਮੇ 'ਚ ਕੰਮਾਂ 'ਚ।
ਹਾਂ, ਕਿਹੜੇ ਪਿੰਡ ਤੋਂ ਤੁਸੀਂ ਜੀ?
ਅਸੀਂ ਡੇਲਿਆਂ ਵਾਲੀ ਤੋਂ ਆਏ, ਰਾਮੂ ਵਾਲਾ ਤੋਂ ਜੀ।
ਬਾਈ ਜੀ, ਕੀ ਦਿੱਕਤ ਆ ਰਹੀ ਹੈ ਸਰਕਾਰੀ ਹਸਪਤਾਲ ਜੈਤੋ ਦੇ ਵਿੱਚ?
ਮਰੀਜ਼ ਬਹੁਤ ਜ਼ਿਆਦਾ ਪੈ ਰਿਹਾ। ਹਾਂਜੀ। ਤੇ ਆਪਣਾ ਡਾਕਟਰ ਬਹੁਤ ਘੱਟ ਆ ਇੱਥੇ। ਸਰਕਾਰ ਨੂੰ ਇਹ ਹੋਣਾ ਚਾਹੀਦਾ ਵੀ ਵੱਧ ਤੋਂ ਵੱਧ ਇੱਥੇ ਡਾਕਟਰਾਂ ਨੂੰ ਦੀ ਟੀਮ ਭੇਜਣ ਤੇ ਆਪ ਦੇਖਭਾਲ ਤੇ ਮਰੀਜ਼ ਨੂੰ ਦਿੱਕਤ ਨਾ ਆਵੇ।
ਹੁਣ ਇੱਥੇ ਕਿੰਨੇ ਡਾਕਟਰ ਜਿਹੜੇ ਹੈਗੇ ਚੈੱਕਅਪ ਕਰ ਰਹੇ ਆ?
ਇੱਕ ਡਾਕਟਰ ਨਹੀਂ ਕਰ ਰਹੀ, ਇੱਕ ਛੁੱਟੀ ਤੇ।
ਇੱਕ ਛੁੱਟੀ।
ਹਾਂਜੀ।
ਤੇ ਦੋ ਚਾਰ ਡਾਕਟਰ ਹੋਣ ਤਾਂ ਇੱਥੇ ਮਤਲਬ ਇੰਨੀ ਭੀੜ ਨਾ ਹੋਵੇ।
ਬਾਈ ਜੀ, ਸਰਕਾਰੀ ਹਸਪਤਾਲ ਚ ਆਏ ਹੋ ਜੈਤੋ, ਕੀ ਦਿੱਕਤ ਆ ਰਹੀ ਹੈ?
ਦਿੱਕਤ ਆ ਆਏ ਜੀ, 9 ਵਜੇ ਦੇ 9:30 ਦੇ ਆਏ ਆ, ਕੋਈ ਵਾਰੀ ਨਹੀਂ ਆਈ। ਇੱਕੋ ਹੀ ਡਾਕਟਰ ਹੈ, ਉਹ ਵੀ ਛੁੱਟੀ ਤੇ ਹੈ। ਹੁਣ ਆਰਜੀ ਜਿਹਾ ਵੇਖੀ ਜਾਂਦੇ ਆ ਮਾੜਾ ਮੋਟਾ, ਪਤਾ ਨਹੀਂ ਮਤਲਬ ਕੀ ਹੋਊਗਾ ਨਾ ਹੋਊਗਾ। ਤੇ ਪਰ ਇਹ ਕਹਿਣਾ ਚਾਹੁੰਦੇ ਹਾਂ ਜੀ, ਡਾਕਟਰਾਂ ਦਾ ਸਟਾਫ ਪੂਰਾ ਹੋਣਾ ਚਾਹੀਦਾ ਹੈ, ਮਰੀਜ਼ ਖੱਜਲ ਖੁਆਰ ਨਾ ਹੋਣ। ਹੁਣ ਜੇ 2-2 ਘੰਟੇ ਦੇ ਆਏ ਆ, ਤੁਹਾਨੂੰ ਆਪ ਸਿਆਣੇ ਆ, ਆਹ ਇਕੱਠ ਤੁਸੀਂ ਆਪ ਹੀ ਵੇਖ ਰਹੇ ਆ।
ਜੀ ਜੀ
ਅਸੀਂ ਸੀਨੀਅਰ ਡਾਕਟਰਾਂ ਦੀ ਮੰਗ ਕਰਦੇ ਹਾਂ ਕਿ ਇੰਨਾ ਰਸ਼ ਨਾ ਪੈ ਸਕੇ। ਹਾਂ, ਇਹ ਵੀ ਕੋਈ ਪਤਾ ਨਹੀਂ ਦਵਾਈ ਮਿਲੇ ਨਾ ਮਿਲੇ, ਕਿੰਨਾ ਟਾਈਮ ਲੱਗੇ।
ਜਿਹੜੇ ਚੋਣਾਂ ਵੇਲੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਚੱਲਣਾ ਚਾਹੀਦਾ। ਹਾਂ।
ਹਾਂਜੀ।
ਹਾਂਜੀ, ਜਿਸ ਹਿਸਾਬ ਨਾਲ ਜਿੱਦਾਂ ਕਿ ਇਹ ਹਸਪੀਟਲ ਇੱਕ CHC ਹੈਗੀ ਹੈ, CHC hospital ਹੈ, ਉਸ ਹਿਸਾਬ ਨਾਲ ਇਹਦੇ ਵਿੱਚ 30 ਬੈੱਡਸ ਹੈ ਆਪਣੇ ਕੋਲੇ ਅਤੇ 40-45 ਪਿੰਡ ਲੱਗਦੇ ਆ ਇਸ ਨੂੰ ਐਂਡ 50,000 ਤੱਕ ਦੀ ਪੋਪੂਲੇਸ਼ਨ ਨੂੰ ਕਵਰ ਕਰਦਾ ਏਰੀਆ ਅਤੇ ਰੋਜ਼ ਦੇ ਇੱਥੇ 400-500 ਤੱਕ ਮਰੀਜ਼ ਸਾਡੇ ਕੋਲ ਆਉਂਦੇ ਹੈ, ਪਰ ਉਸ ਹਿਸਾਬ ਨਾਲ ਇੱਥੇ ਡਾਕਟਰਸ ਬਹੁਤ ਘੱਟ ਹੈ। ਇਸ ਟਾਈਮ 'ਤੇ ਮੈਂ ਇਕੱਲੀ ਸਿਰਫ ਇੱਥੇ ਡਿਊਟੀ ਕਰ ਰਹੀ ਹਾਂ। ਇੱਕ ਜਿਹੜੇ ਸਾਡੇ ਸੀਨੀਅਰ ਡਾਕਟਰ ਹੈ, ਉਹ ਵੀ ਛੁੱਟੀ 'ਤੇ ਚੱਲ ਰਹੇ ਆ 15 ਦਿਨ ਦੀ। ਜਿਹੜੇ ਡਾਕਟਰ ਰਾਜਵੀਰ ਸੀ, ਉਹਨਾਂ ਦੀ ਵੀ ਇੱਥੋਂ ਟਰਾਂਸਫਰ ਹੋ ਗਈ ਹੈ। ਤਾਂ ਹੁਣ ਅਸੀਂ ਇੱਕ ਇੱਕ ਡਾਕਟਰ ਹੀ ਇੱਥੇ ਸਾਰਾ ਟਰੀਟਮੈਂਟ ਕਰਦਾ ਪਿਆ ਹੈ। ਅਤੇ ਬਾਕੀ ਅਸੀਂ ਹਾਇਰ ਅਥਾਰਟੀਜ਼ ਨੂੰ ਲਿਖ ਕੇ ਭੇਜਿਆ ਹੈ, ਉਹਨਾਂ ਨੇ ਉਹ ਹੈਲਪ ਕਰਦੇ ਪਏ ਹੈ ਅਤੇ ਉਹਨਾਂ ਨੂੰ ਬਾਕੀ ਦੇਖਦੇ ਹਾਂ ਕਿ ਉਹ ਹੋਰ ਕੀ ਸਹਾਇਤਾ ਕਰ ਸਕਦੇ ਆ ਸਾਡੀ। ਹਾਂਜੀ।
ਤੁਹਾਡਾ ਸ਼ੁਭ ਨਾਮ ਹੈ?
ਡਾਕਟਰ ਡੋਲੀ ਅਗਰਵਾਲ।